ਸਾਲ 1947, ਤਰੀਕ 15 ਅਗਸਤ। ਪੂਰਾ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਸੀ, ਪਰ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ ਤੇ ਇਸ ਦਾ ਕਾਰਨ ਸੀ ਆਜ਼ਾਦੀ ਦੇ ਨਾਂ ਤੇ ਪੰਜਾਬ ਦੀ ਮੰਦਭਾਗੀ ਵੰਡ ਤੇ ਇਸ ਵੰਡ ਦੌਰਾਨ ਹੋਏ ਦੰਗੇ, ਬੇਇੰਤਹਾ ਬੇਪੱਤੀਆਂ ਤੇ ਗਈਆਂ ਜਾਨਾਂ, ਜਿਨ੍ਹਾਂ ਕਰਕੇ ਪੰਜਾਬ ਦਾ ਮਾਹੌਲ ਤਬਾਹੀ ਤੋਂ ਬਾਅਦ ਉਪਜੇ ਸੰਨਾਟੇ ਵਰਗਾ ਸੀ। ਹਰ ਪਾਸੇ ਡਰ ਤੇ ਵਿਛੋੜੇ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਸਨ। ਇਸ ਵੰਡ ਦੇ ਵਿੱਚ ਜੋ ਕੁਝ ਪੰਜਾਬ ਨੇ ਗਵਾਇਆ, ਸ਼ਾਇਦ ਉਸ ਦਾ ਸਹੀ ਅੰਦਾਜ਼ਾ ਅੱਜ ਤੱਕ ਕੋਈ ਲਾ ਨਹੀਂ ਸਕਿਆ। ਸਿੱਖ ਲੀਡਰਾਂ ਨਾਲ ਹੋਏ ਧੋਖੇ ਮਗਰੋਂ ਜੋ ਨੁਕਸਾਨ ਪੰਜਾਬ ਤੇ ਪੰਜਾਬ ਦੇ ਬਾਸ਼ਿੰਦਿਆਂ ਨੇ ਆਪਣੇ ਪਿੰਡਿਆਂ ਤੇ ਹੰਢਾਇਆ, ਉਹ ਇਤਿਹਾਸ ਦਾ ਸਭ ਤੋਂ ਦਰਦਨਾਕ ਮੰਜ਼ਰ ਸੀ। ਦੇਸ਼ ਵੰਡ ਦਾ ਐਲਾਨ ਹੁੰਦਿਆਂ ਹੀ ਦੋਵੇਂ ਪਾਸੇ ਦੇ ਲੋਕ ਆਪਣੇ ਜੱਦੀ ਘਰ-ਘਾਟ, ਰੁਜ਼ਗਾਰ, ਜ਼ਮੀਨਾਂ ਤੇ ਕੀਮਤੀ ਸਮਾਨ ਛੱਡ ਕੇ ਦੂਜੇ ਦੇਸ਼ 'ਚ ਵਸਣ ਲਈ ਤੁਰ ਪਏ। ਕੋਈ ਨਹੀਂ ਸੀ ਜਾਣਦਾ ਕਿ ਵੰਡ ਦੀ ਇਹ ਇੱਕ ਘਟਨਾ ਕਰੋੜਾਂ ਹੀ ਜ਼ਿੰਦਗੀਆਂ ਰੋਲ ਕੇ ਰੱਖ ਦੇਵੇਗੀ। ਲਹਿੰਦੇ ਤੇ ਚੜ੍ਹਦੇ ਦੋਹਾਂ ਪਾਸਿਓਂ ਚੱਲ ਕੇ ਆਉਂਦੇ ਲੋਕ ਫਿਰਕੂ ਦੰਗਿਆਂ ਦਾ ਸ਼ਿਕਾਰ ਹੋਏ ਤੇ ਰੇਲ ਰਾਹੀਂ ਪਹੁੰਚਣ ਵਾਲਿਆਂ ਦਾ ਤਾਂ ਮੰਜ਼ਰ ਹੀ ਕੁਝ ਹੋਰ ਸੀ। ਦੋਹਾਂ ਪਾਸਿਓਂ ਮ੍ਰਿਤਕ ਦੇਹਾਂ ਨਾਲ ਭਰੀਆਂ ਰੇਲ ਗੱਡੀਆਂ ਲਾਹੌਰ ਤੇ ਅੰਮ੍ਰਿਤਸਰ ਪਹੁੰਚਦੀਆਂ। ਜੋ ਇੱਕ ਦੋ ਲੋਕ ਇਹਨਾਂ 'ਚ ਬਚੇ, ਉਹਨਾਂ ਨੂੰ ਇਹਨਾਂ ਮ੍ਰਿਤਕਾਂ ਨਾਲ ਤੈਅ ਕੀਤਾ ਇਹ ਸਫ਼ਰ ਜ਼ਿੰਦਗੀ ਭਰ ਨਾ ਭੁੱਲਿਆ। ਇਸ ਘਟਨਾ ਨੂੰ ਅੰਤਰਰਾਸ਼ਟਰੀ ਅਖਬਾਰਾਂ ਨੇ ਗੋਸਟ ਟ੍ਰੇਨ ਦਾ ਨਾਂ ਦਿੱਤਾ। ਇੱਕ ਅੰਦਾਜ਼ੇ ਮੁਤਾਬਕ 15 ਅਗਸਤ ਤੱਕ ਪਹੁੰਚਦਿਆਂ ਇਹਨਾਂ ਇੱਕ ਦੋ ਦਿਨਾਂ 'ਚ 1 ਕਰੋੜ 82 ਲੱਖ ਪੰਜਾਬੀ ਉੱਜੜ ਚੁੱਕੇ ਸਨ। 10 ਲੱਖ ਦੇ ਕਰੀਬ ਜਾਨਾਂ ਗਈਆਂ। 2.5 ਲੱਖ ਔਰਤਾਂ ਦੀ ਬੇਪੱਤੀ ਹੋ ਚੁੱਕੀ ਸੀ। ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਮਾਪਿਆਂ ਤੋਂ ਬੱਚੇ ਤੇ ਸੁਹਾਗਣਾਂ ਦੇ ਸੁਹਾਗ ਵਿਛੜ ਚੁੱਕੇ ਸਨ। ਤੇ ਇੱਥੇ ਹੀ ਬਸ ਨਹੀਂ, ਹੋਰ ਵੀ ਬਹੁਤ ਨੁਕਸਾਨ ਹੋਇਆ, ਜੋ ਕੁਝ ਇਸ ਤਰ੍ਹਾਂ ਹੈ। ਨੰਬਰ 1, ਭੂਗੋਲਿਕ ਨੁਕਸਾਨ। ਬ੍ਰਿਟਿਸ਼ ਪੰਜਾਬ ਦਾ ਲਗਭਗ 56% ਹਿੱਸਾ ਪਾਕਿਸਤਾਨ ਨੂੰ ਚਲਾ ਗਿਆ। ਲਾਹੌਰ, ਮੁਲਤਾਨ, ਰਾਵਲਪਿੰਡੀ, ਸਿਆਲਕੋਟ, ਗੁੱਜਰਾਂਵਾਲਾ, ਫੈਸਲਾਬਾਦ, ਜੋ ਕਿ ਪੁਰਾਣਾ ਲਾਇਲਪੁਰ ਸੀ, ਵਰਗੇ ਵੱਡੇ ਸ਼ਹਿਰ ਪੰਜਾਬ ਦੀ ਜੋ ਰੂਹ ਸਨ, ਪਾਕਿਸਤਾਨ ਵਿੱਚ ਰਹਿ ਗਏ। ਪੰਜ ਦਰਿਆਵਾਂ ਦੇ ਵਿੱਚੋਂ ਤਿੰਨ ਦਰਿਆ, ਚਨਾਬ, ਸਤਲੁਜ ਤੇ ਅੱਧੀ ਰਾਵੀ ਹੀ ਭਾਰਤ ਹਿੱਸੇ ਆਈ। ਜਿਹਲਮ ਤੇ ਸਿੰਧ ਪੂਰੇ ਹੀ ਪਾਕਿਸਤਾਨ 'ਚ ਚਲੇ ਗਏ। ਨਾ ਹੀ ਚੜ੍ਹਦਾ ਤੇ ਨਾ ਹੀ ਲਹਿੰਦਾ ਪੰਜਾਬ, ਕੋਈ ਵੀ ਪੰਜ ਦਰਿਆਵਾਂ ਦੀ ਧਰਤੀ ਨਾ ਰਿਹਾ। ਨੰਬਰ 2, ਜਨਸੰਖਿਆ ਤੇ ਮਨੁੱਖੀ ਹਾਨੀ। 1.5 ਕਰੋੜ ਤੋਂ ਵੀ ਵੱਧ ਲੋਕਾਂ ਨੂੰ ਧਰਮ ਦੇ ਆਧਾਰ ਤੇ ਆਪਣੇ ਘਰ ਛੱਡਣੇ ਪਏ। 10 ਲੱਖ ਤੋਂ ਵੱਧ ਲੋਕਾਂ ਦੀਆਂ ਹਿੰਸਾ, ਭੁੱਖ, ਬਿਮਾਰੀਆਂ ਤੇ ਹਮਲਿਆਂ 'ਚ ਜਾਨਾਂ ਗਈਆਂ। ਲੱਖਾਂ ਪਰਿਵਾਰ ਟੁੱਟ ਗਏ ਤੇ ਗਹਿਰੇ ਸਦਮਿਆਂ ਦਾ ਸ਼ਿਕਾਰ ਹੋਏ। ਨੰਬਰ 3, ਆਰਥਿਕ ਹਾਨੀ।
ਪੰਜਾਬ ਦੀਆਂ ਸਭ ਤੋਂ ਉਪਜਾਊ ਜ਼ਮੀਨਾਂ ਦਾ ਵੱਡਾ ਹਿੱਸਾ ਪਾਕਿਸਤਾਨ 'ਚ ਚਲਾ ਗਿਆ। ਕਪਾਹ, ਗੰਨਾ, ਮੱਕੀ, ਕਣਕ, ਚੌਲ ਆਦਿ ਅਨਾਜ ਦੇ ਵੱਡੇ ਖੇਤਰ ਅਸੀਂ ਗੁਆ ਲਏ। ਰੇਲਵੇ, ਨਹਿਰਾਂ, ਉਦਯੋਗ ਤੇ ਮੰਡੀ ਸਿਸਟਮ ਦਾ ਸੰਤੁਲਨ ਟੁੱਟ ਗਿਆ। ਲਾਹੌਰ ਵਰਗਾ ਸਿੱਖਿਆ ਤੇ ਉਦਯੋਗ ਦਾ ਵੱਡਾ ਕੇਂਦਰ ਗੁਆਚ ਗਿਆ। ਨੰਬਰ 4, ਸੱਭਿਆਚਾਰਕ ਤੇ ਧਾਰਮਿਕ ਹਾਨੀ। ਸ਼੍ਰੀ ਨਨਕਾਣਾ ਸਾਹਿਬ ਸਮੇਤ ਪੰਜਾਬ ਦੇ ਹੋਰ 100 ਤੋਂ ਵੱਧ ਇਤਿਹਾਸਕ ਗੁਰਦੁਆਰੇ, ਇਤਿਹਾਸਕ ਹਵੇਲੀਆਂ, ਕਿਲ੍ਹੇ ਤੇ ਇਮਾਰਤਾਂ ਪਾਕਿਸਤਾਨ 'ਚ ਹੀ ਰਹਿ ਗਈਆਂ। ਸਾਂਝਾ ਪੰਜਾਬੀ ਸੱਭਿਆਚਾਰ ਧਾਰਮਿਕ ਰੇਖਾਵਾਂ ਦੇ ਨਾਲ ਵੰਡਿਆ ਗਿਆ। ਲਾਹੌਰ ਦੀਆਂ ਲਾਇਬ੍ਰੇਰੀਆਂ, ਕਾਲਜ, ਕਲਾ ਕੇਂਦਰਾਂ ਦੀ ਵਿਰਾਸਤ ਛੁੱਟ ਗਈ। ਨੰਬਰ 5, ਸਮਾਜਿਕ ਤੇ ਮਨੋਵਿਗਿਆਨਿਕ ਹਾਨੀ। ਪੰਜਾਬੀਆਂ ਦੀ ਭਾਈਚਾਰਕ ਸਾਂਝ ਟੁਕੜੇ-ਟੁਕੜੇ ਹੋ ਗਈ। ਕਰੋੜਾਂ ਉੱਜੜ ਕੇ ਆਏ ਲੋਕਾਂ ਨੂੰ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨ 'ਚ ਕਈ ਸਾਲ ਲੱਗ ਗਏ। ਇਹ ਵੰਡ ਪੰਜਾਬੀਆਂ ਨੂੰ ਕਦੇ ਵੀ ਨਾ ਭਰਨ ਵਾਲੇ ਗਹਿਰੇ ਜ਼ਖਮ ਦੇ ਗਈ। ਦੇਸ਼ ਦੀ ਆਜ਼ਾਦੀ ਲਈ 80% ਤੋਂ ਵੀ ਵੱਧ ਕੁਰਬਾਨੀਆਂ ਦੇਣ ਵਾਲਿਆਂ ਦੇ ਨਾਲ ਜ਼ੁਬਾਨੀ ਕਲਾਮੀ ਵੱਡੇ-ਵੱਡੇ ਵਾਅਦੇ ਕੀਤੇ ਗਏ ਤੇ 15 ਅਗਸਤ 1947 ਨੂੰ ਲਾਲ ਕਿਲ੍ਹੇ ਤੇ ਤਿਰੰਗਾ ਝੁਲਾਉਂਦਿਆਂ ਹੀ ਸਭ ਕਾਫੂਰ ਹੋ ਗਏ। ਦੇਸ਼ ਦੇ ਹਿੱਸੇ ਤਾਂ ਆਜ਼ਾਦੀ ਆ ਗਈ, ਪਰ ਪੰਜਾਬੀਆਂ ਨੂੰ ਕੁਰਬਾਨੀਆਂ ਬਦਲੇ ਮਿਲੀ ਵੰਡ ਤੇ ਤਬਾਹੀ।